ਦੋਸਤੋ, ਹੁਣੇ-ਹੁਣੇ ਦੇਸ਼ ਦੇ ਵਿੱਚ ਫੈਲੀ ਇਹ ਵੱਡੀ ਖਤਰਨਾਕ ਬਿਮਾਰੀ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਹਾਂਜੀ, ਇਸ ਗੰਭੀਰ ਬਿਮਾਰੀ ਨਾਲ ਨਜਿੱਠਣ ਦੇ ਲਈ ਭਾਰਤ ਦੇ ਵਿੱਚ ਹੁਣ ਐਮਪੌਕਸ ਯਾਨੀ ਕਿ ਮੰਕੀਪੌਕਸ ਨਾਲ ਲੜਨ ਲਈ ਆਪਣੀ ਸਵਦੇਸ਼ੀ R T P C R test kit ਤਿਆਰ ਕਰ ਲਿੱਤੀ ਗਈ ਹੈ। ਇਸ ਨੂੰ ਕੇਂਦਰੀ ਡਰੱਗ ਸਟੈਂਡਰਡ ਕੰਟਰੋਲ ਆਰਗੇਨਾਈਜੇਸ਼ਨ ਨੇ ਮਨਜ਼ੂਰੀ ਦਿੱਤੀ ਹੈ। ਜੀ ਹਾਂ, ਇੰਨੀ ਦਿਨੀ ਪੂਰੀ ਦੁਨੀਆ 'ਚ ਮੰਕੀਪੌਕਸ ਦਾ ਖਤਰਾ ਮੰਡਰਾ ਰਿਹਾ ਹੈ। ਇਹ ਬਿਮਾਰੀ ਜੋ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਫੈਲ ਚੁੱਕੀ ਹੈ, ਨੂੰ ਵਿਸ਼ਵ ਸਿਹਤ ਸੰਗਠਨ ਦੁਆਰਾ ਅੰਤਰਰਾਸ਼ਟਰੀ ਚਿੰਤਾ ਦੀ ਦੂਜੀ ਜਨਤਕ ਸਿਹਤ ਐਮਰਜੈਂਸੀ ਘੋਸ਼ਿਤ ਕਰ ਦਿੱਤਾ ਗਿਆ ਹੈ। ਇਸ ਵਾਇਰਸ ਦੇ ਨਵੇਂ ਸਟ੍ਰੇਨ ਕੋਲਡ ਵਨ ਨੂੰ ਵਧੇਰੇ ਛੂਤ ਵਾਲਾ ਮੰਨਿਆ ਜਾਂਦਾ ਹੈ ਤੇ ਇਸ ਦੀ ਮੌਤ ਦਰ ਉੱਚੀ ਹੈ। ਇਸ ਗੰਭੀਰ ਬਿਮਾਰੀ ਨਾਲ ਨਜਿੱਠਣ ਲਈ ਭਾਰਤ 'ਚ ਹੁਣ ਐਮਪੌਕਸ ਨਾਲ ਲੜਨ ਵਾਲੀ ਆਪਣੀ ਸਵਦੇਸ਼ੀ R T P C R test kit ਤਿਆਰ ਕੀਤੀ ਗਈ ਹੈ। ਇਸ ਨੂੰ ਕੇਂਦਰ।